ਅੱਜ ਜੁਆਇਨਿੰਗ ਮੌਕੇ ਤੁਸੀਂ ਕੀ
ਜੀ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦਾ, ਜਿਹੜਾ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਂ ਇਹੀ ਉਮੀਦ ਕਰਦਾ ਕਿ ਸਾਰੇ ਜਿਹੜੇ ਡਿਵੀਜ਼ਨ ਦੇ ਸਾਡੇ ਸਟਾਫ ਹੈ, ਉਹ ਸਹਿਯੋਗ ਦਊਗਾ ਔਰ ਮੈਂ ਸਰਕਾਰ ਵੱਲੋਂ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਆਪਣੀ ਪੂਰੀ ਤਨਦੇਹੀ ਨਾਲ ਵੱਧ ਤੋਂ ਵੱਧ ਕੰਮ ਕਰਾਂਗੇ ਔਰ ਇਸ ਡਿਵੀਜ਼ਨ ਦਾ ਜਿਹੜਾ ਨਾਂ ਹੈ, ਉਹ ਹੋਰ ਉੱਚਾ ਚੱਕਣ ਦਾ ਪੂਰਾ ਉਪਰਾਲਾ ਕਰਾਂਗੇ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ ਕਿ ਮੈਂ ਹਮੇਸ਼ਾ ਇੱਥੇ ਤੁਹਾਡੇ ਸਾਥ ਦੇਣ ਲਈ ਉਪਲਬਧ ਹਾਂ। ਸੋ ਆਪਾਂ ਸਾਰੇ ਰਲ ਕੇ ਸੁਸਾਇਟੀਆਂ ਦਾ ਜਿਹੜਾ ਮਿਆਰ ਹੈ, ਉਹ ਹੋਰ ਉੱਚਾ ਚੱਕੀਏ ਤਾਂ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲ ਸਕਣ। ਬਹੁਤ ਧੰਨਵਾਦ।
ਅੱਜ ਜੁਆਇਨਿੰਗ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਸਾਡੀ ਡਿਵੀਜ਼ਨ ਫਿਰੋਜ਼ਪੁਰ ਤੋਂ ਜੁਆਇੰਟ ਰਜਿਸਟਰਾਰ ਕੋਆਪਰੇਟਿਵ ਸੋਸਾਇਟੀ ਫਿਰੋਜ਼ਪੁਰ ਸ਼੍ਰੀ ਅਭਿਤੇਸ਼ ਸੰਧੂ ਜੀ ਨੇ ਜੁਆਇਨ ਕੀਤਾ ਆ ਔਰ ਬਹੁਤ ਹੀ ਡੈਡੀਕੇਟਿਡ, ਬਹੁਤ ਇਮਾਨਦਾਰ ਅਫਸਰ ਦਾ ਫਿਰੋਜ਼ਪੁਰ ਡਿਵੀਜ਼ਨ ਦੇ ਵਿੱਚ ਜੁਆਇਨ ਕਰਨਾ ਸਾਡੇ ਲਈ, ਸਾਡੀਆਂ ਸਭਾਵਾਂ ਦੇ ਭਵਿੱਖ ਲਈ, ਸਾਡੇ ਕਿਸਾਨਾਂ ਲਈ ਔਰ ਪੂਰੇ ਕੋਆਪਰੇਟਿਵ ਡਿਪਾਰਟਮੈਂਟ ਲਈ ਇੱਕ ਬਹੁਤ ਵਧੀਆ ਸ਼ਗਨ ਆ। ਔਰ ਮੈਂ ਇਸ ਮੌਕੇ ਤੇ ਸਰ ਤੋਂ ਪੂਰੀ ਉਮੀਦ ਰੱਖਦਾ ਕਿ ਉਹ ਆਪਣੀ ਕੋਆਪਰੇਟਿਵ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ, ਸੁਸਾਇਟੀਆਂ ਦੇ ਢਾਂਚੇ ਦੇ ਵਿੱਚ ਜਿਹੜੇ ਵੀ ਸੁਧਾਰ ਹੋਣ ਵਾਲੇ ਆ, ਉਹ ਕਰਨਗੇ ਔਰ ਸਾਡੇ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਆ, ਉਹ ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਦੇਣ ਦੀ ਉਹ ਕੋਸ਼ਿਸ਼ ਕਰਾਂਗੇ। ਮੈਂ ਸਰ ਦਾ ਡਿਵੀਜ਼ਨ ਫਿਰੋਜ਼ਪੁਰ ਵਿੱਚ ਆਉਣ ਤੇ ਔਰ ਐਜ਼ ਏ ਜੁਆਇੰਟ ਰਜਿਸਟਰਾਰ join ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦਾ।